ਚਰਖਾ ਵੀ ਪੁਰਾਣੇ ਤੋਂ ਪੁਰਾਣਾ ਚਰਖਾ। ਅੰਬਰ ਚਰਖਾ ਦੇਖ ਲੈ। ਫੋਟੋ ਨਹੀਂ ਖਿੱਚਣੀ।
ਚਲ ਕੋਈ ਨੀ।
ਸਲੰਗ ਵੀ ਪਈ ਆ, ਕਪਾਹ ਵੇਲਣੀ ਵੀ ਪਈ ਆ।
ਕਪਾਹ ਵੇਲਣੀ।
ਇਹ 'ਚ ਖਾਣਾ ਬਣਦਾ ਸੀ ਉਦੋਂ।
ਪਹਿਲਾਂ ਕਪਾਹ ਵੇਲਣੀ, ਖੰਡ ਵਾਲਾ ਹੱਥਾ, ਸਲੰਗ, ਸਲੰਗ ਪਈ ਆ ਬਈ, ਆ ਸਲੰਗ।
ਓਏ।
ਅੰਬਰ ਚਰਖਾ ਪਿਆ,
ਬੈਠ ਕੇ ਦੇਖਣ ਦਿੰਦਾ।
ਸੰਦੂਕੜ, ਚਰਖਾ, ਸ਼ਗਨਾਂ ਵਾਲਾ ਪਟੜਾ, ਉਖੇਲੀ, ਗਾਗਰ ਜੀ ਪੁਰਾਣੀ, ਕਊ, ਇਹਨੂੰ ਕਾਊ ਕਹਿੰਦੇ ਨੇ। ਇਹ ਆ ਫਲਾ, ਇਹ ਆ ਜੂਲਾ, ਇਹ ਆ ਤਰਫਾਲੀ, ਉਹ ਆ ਟਰੈਕਟਰ ਦੀ ਪੁਲੀ। ਉਹ ਪਰਸ ਚੱਕ ਲਿਆ। ਨਾਲਾ ਬੁਣਨ ਵਾਲਾ ਅੱਡਾ, ਨਾਲਾ ਬੁਣਨ ਵਾਲਾ ਅੱਡਾ।
ਹੈਲੋ ਗਾਇਸ, ਨਾਲਾ।
ਇਹ ਆ ਪੜੋਲੀ,
ਜਿਹੜਾ ਪਹਿਲੇ ਬੈਠੀ।
ਪੜੋਲੀ ਆ ਇਹ ਜੀ ਪੁਰਾਣੇ, ਇਹ ਪੁਰਾਣੀਆਂ ਪੇਟੀ, ਸੰਦੂਕ।